ਪ੍ਰਗਟ ਆਏ।
ਹੂੰ।
ਜੇ ਤੈਨੂੰ ਇਹ ਬੰਦਾ ਕਹਿਣ ਲੱਗਾ ਨਾ ਵੀ ਮੇਰੇ ਨਾਲ ਫਿਲਮ ਵੇਖਣ ਚੱਲ, ਇਹਦੇ ਨਾਲ ਨਾ ਜਾਈਂ, ਚੰਗਾ?
ਹਾਂ। ਠੀਕ ਆ।
ਇਹ ਬੇਇੱਜ਼ਤੀ ਬਹੁਤ ਕਰਾਉਂਦਾ ਇਹ ਉੱਥੇ।
ਕਿਵੇਂ, ਕੀ ਗੱਲ ਹੋ ਗਈ?
ਅਸੀਂ ਫਿਲਮ ਵੇਖਣ ਜਾ ਵੜੇ ਭਰਾਵਾ ਇੱਕ ਵਾਰੀ।
ਹਾਂ।
ਅਸੀਂ ਬਹਿ ਗਏ।
ਹਾਂ।
ਇਹਦੇ ਵਾਲੇ ਪਾਸੇ ਨਾ ਇੱਕ ਬੁੜੀ ਜੀ ਆ ਕੇ ਬਹਿ ਗਈ ਜਮਾਂ।
ਅੱਛਾ, ਮੋਟੀ?
ਬਜ਼ੁਰਗ ਜੀ।
ਹਾਂ ਹਾਂ, ਮੋਟੀ ਜੀ।
ਜਮਾਂ ਹੀ, ਤੇ ਉਹਦੇ ਕੋਲੇ ਠੰਡੇ ਦੀ ਬੋਤਲ।
ਹਾਂ।
ਤੇ ਉਹਨੇ ਕੀ ਕੀਤਾ ਨਾ, ਉਹਨੇ ਅੱਧਾ ਕੁ ਪੀ ਕੇ ਤੇ ਅੱਧਾ ਕੁ ਰੱਖ ਲਿਆ।
ਹਾਂ।
ਇਹਦੇ ਵਾਲੇ ਪਾਸੇ।
ਅੱਛਾ।
ਉਹ ਬਣਿਆ ਹੁੰਦਾ ਥਾਂ ਜਾ।
ਹਾਂ।
ਤੇ ਉਹ ਜਦੋਂ ਕਿਤੇ ਮਾੜਾ ਜਿਹਾ ਹਨੇਰਾ ਹੋਇਆ ਨਾ, ਇਹਨੂੰ ਕਿਤੇ ਲੱਗੀ ਭੁੱਖ।
ਹਾਂ।
ਜਦੋਂ ਮਾੜਾ ਹਨੇਰਾ ਹੋਇਆ ਤੇ ਇਹਨੇ ਚੱਕ ਕੇ ਉਹ ਠੰਡਾ ਦਾ ਦਾ ਪੀ ਗਿਆ ਇਹ।
ਹਾਂ।
ਪੀ ਗਿਆ ਤੇ ਇਹਨੇ ਬੋਤਲ ਖਾਲੀ ਕਰਕੇ ਉਹ ਰੱਖਤੀ।
ਹਾਂ।
ਭੁੱਖ ਦੀ ਦਿੱਤੀ ਇਹਦੀ ਸਾਲਾ ਕਿੱਧਰ ਗਈ?
ਤੇ ਉਹ ਜਦੋਂ ਚਾਨਣ ਜਿਹਾ ਆਇਆ ਨਾ ਤੇ ਬੇਬੇ ਨੇ ਬੋਤਲ ਚੱਕੀ, ਉਹਨੀ ਹੈ ਮੇਰੇ ਮੇਰਾ ਠੰਡਾ ਕੌਣ ਪੀ ਗਿਆ?
ਹੂੰ।
ਇਹ ਦਬ ਦਬ ਬੋਲਿਆ, ਆਂਦਾ ਬੇਬਿਆਂ ਦਾ ਮੈਨੂੰ ਭੁੱਖ ਜੀ ਲੱਗੀ ਸੀ, ਇਹਦਾ ਖੋਹ ਜੇ ਪਏ ਤੇ ਮੈਂ ਤਾਂ ਠੰਡਾ ਤੇਰਾ ਪੀ ਲਿਆ ਚੱਕ ਕੇ।
ਹੂੰ।
ਉਹਦੀ ਪੁੱਤ ਆਂਦੀ ਆਂਦੀ ਠੰਡਾ ਤਾਂ ਮੈਂ ਤਾਂ ਰੱਖ ਛੱਡਿਆ ਸੀ ਅੱਧਾ ਵਿੱਚ ਵੀ ਕਿਸੇ ਨੂੰ ਪਤਾ ਨਾ ਲੱਗ ਜੇ।
ਹੂੰ।
ਠੀਕ ਹੈ, ਤੇ ਇਹ ਤਾਂ ਦੀ ਬੋਤਲ ਲਿਆਈ ਸੀ ਮੈਂ ਥੁੱਕਣ ਵਾਸਤੇ ਵਿੱਚ।
ਅੱਛਾ।
ਇਹਦੇ 'ਚ ਤਾਂ ਨਹੀਂ ਮੈਂ ਥੁੱਕਿਆ ਸੀਗਾ ਤੇ ਇਹ ਸਾਲਾ ਗਟਰ ਗਟ ਕਰਕੇ ਪੀ ਗਿਆ।